ਬਿਹਾਰ ਦੀਆਂ ਵੋਟਾਂ ਦੇ ਮੱਦੇਨਜ਼ਰ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਕਮਿਸ਼ਨ ਦਾ ਕੇਸ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਨੇ ਬੜੀ ਸੋਹਣੀ ਝਾੜ ਪਾਈ ਹੈ। 65 ਲੱਖ ਇਹਨਾਂ ਨੇ ਵੋਟਾਂ ਬਿਹਾਰ ਦੇ ਵਿੱਚ ਕੱਟੀਆਂ, 65 ਲੱਖ। ਪੰਜਾਬ ਦੀ ਵੋਟ ਕਿੰਨੀ ਹੋਊਗੀ? 2 ਕਰੋੜ। 3 ਕਰੋੜ ਆਬਾਦੀ ਹੈ, ਵਿੱਚੋਂ 2 ਕਰੋੜ ਵੋਟ ਹੋਣੀ ਹੈ। ਤੇ ਜੇ ਤੁਸੀਂ ਪੰਜਾਬ ਦਾ ਹਿਸਾਬ ਲਾਓ ਨਾ, ਤੇ ਸਮਝ ਲਓ ਵੀ ਪੰਜਾਬ ਦੀ ਜਿਹੜੀ ਟੋਟਲ ਵੋਟ, ਚੌਥਾ ਹਿੱਸਾ, ਚੌਥੇ ਹਿੱਸੇ ਤੋਂ ਜ਼ਿਆਦਾ ਵੋਟ ਕੱਟਣ ਦਾ ਇਲੈਕਸ਼ਨ ਕਮਿਸ਼ਨ ਨੇ ਢਕਵਾਉਣ ਚ ਘੜ ਰੱਖਿਆ ਸੀ, 65 ਲੱਖ ਵੋਟ। ਅੱਛਾ, ਵੋਟ ਵੀ ਕੱਟਣੀ ਸੀ ਤੇ ਅਗਲੇ ਨੂੰ ਦੱਸਣਾ ਵੀ ਨਹੀਂ ਸੀਗਾ ਵੀ ਕੀ ਕਾਰਨ ਹੈ, ਵੀ ਤੇਰਾ ਕਾਰਨ ਕੀ ਹੈ, ਇਨਵੈਲਿਡ ਹੈ, ਚਿਰਾਂ ਤੋਂ ਨਹੀਂ ਰਹਿ ਰਿਹਾ, ਬਾਹਰਲਾ ਬੰਦਾ, ਕੋਈ ਤਾਂ ਕਾਰਨ ਹੁੰਦਾ। ਉਹ ਜਿਹੜਾ ਕੋਈ ਕਾਰਨ ਨਾ ਦੱਸਣ ਦਾ ਕੰਮ ਸੀਗਾ, ਉਹਦੇ ਤੇ ਕੋਰਟ ਨੇ ਝਾੜ ਪਾਈ ਹੈ ਇਲੈਕਸ਼ਨ ਕਮਿਸ਼ਨ ਨੂੰ। ਕੱਲੀ ਝਾੜ ਨਹੀਂ ਪਾਈ, ਸਿੱਧਾ ਸਿੱਧਾ ਕਿਹਾ ਗਿਆ ਕਿ 65 ਲੱਖ ਵੋਟਾਂ ਦੀ ਸੂਚੀ ਜਾਰੀ ਕਰੋ, ਨਾਲ ਕਾਰਨ ਲਿਖੋ ਵੀ ਕਿਹੜੇ ਬੰਦੇ ਦੀ ਜਾਂ ਔਰਤ ਦੀ ਵੋਟ ਕਿਉਂ ਕੱਟੀ ਗਈ ਹੈ, ਕਾਰਨ ਕੀ ਹੈ। ਪੰਚਾਇਤਾਂ ਦੇ ਦਫ਼ਤਰਾਂ ਦੇ ਵਿੱਚ ਨੋਟਿਸ ਬੋਰਡਾਂ ਤੇ ਸਾਰੀਆਂ ਕੱਟੀਆਂ ਹੋਈਆਂ ਵੋਟਾਂ ਛਪੀਆਂ ਹੋਣ ਤੇ ਉਹਦਾ ਕਾਰਨ ਲਿਖਿਆ ਹੋਵੇ। ਬਿਹਾਰ ਦੇ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਸਾਈਟ ਹੈ, ਆਨਲਾਈਨ ਸਾਈਟ ਹੈ, ਉਹਦੇ ਤੇ ਸਾਰਾ ਡਾਟਾ ਚੜ੍ਹਿਆ ਹੋਵੇ ਵਿਦ ਪ੍ਰੂਫ ਵੀ ਇਸ ਕਾਗਜ਼ ਦੀ ਕਮੀ ਕਰਕੇ ਆਹ ਫਲਾਣੇ ਫਲਾਣੇ ਕਾਰਨ ਇਹ ਆ, ਤੇ ਇਹ ਤੁਹਾਡੀ ਵੋਟ ਕੱਟੀ ਗਈ। ਇਹ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਹੈ ਗਿਆਨੇਸ਼ ਜੀ, ਮੈਨੂੰ ਲੱਗਦਾ ਉਹਨਾਂ ਨੂੰ ਸਭ ਤੋਂ ਵੱਡਾ ਝਟਕਾ ਹੈ, ਕਿਉਂਕਿ ਦੇਖੋ, ਇੱਕ ਪਾਰਟੀ ਦੇ ਇਸ਼ਾਰੇ ਤੇ ਕੰਮ ਕਰਨ ਵਾਲੇ ਕੁਝ ਚੰਦ ਲੋਕ ਦੇਸ਼ ਦੀ ਪੂਰੀ ਦੀ ਪੂਰੀ ਕਨਸਟੀਟਿਊਸ਼ਨ ਨੂੰ, ਦੇਸ਼ ਨੂੰ, ਇੱਕ ਦੇਸ਼ ਦੀ ਜੋ ਸਮਤਾ ਹੈ ਪਿਛਲੇ 70 ਸਾਲ 'ਚ ਬਣੀ ਹੈ, ਉਹਨੂੰ ਖਰਾਬ ਕਰਨ ਤੇ ਲੱਗੇ ਹੋਏ। ਕਿੱਡੀ ਘਟੀਆ ਗੱਲ ਹੈ ਕਿ ਜਦੋਂ ਕੁਝ ਪਾਰਟੀਆਂ ਕੀ ਕਰਦੀਆਂ, ਜਦੋਂ ਜਿੱਤਣ ਦੀ ਮੁਦਰਾ 'ਚ ਨਹੀਂ ਹੁੰਦੀਆਂ ਤਾਂ ਇਹੋ ਜਿਹਾ ਸਿਸਟਮ ਬਣਾਉਣ ਲੱਗਦੀਆਂ, ਇਹੋ ਜਿਹਾ ਸਿਸਟਮ ਬਣਾਉਣ ਲੱਗਦੀਆਂ ਕਿ ਜਿਹਨੂੰ ਆਪਾਂ ਵੋਟ ਚੋਰੀ ਕਹਿ ਦਿੰਦੇ ਹਾਂ। ਹੁਣ ਤਾਂ ਪ੍ਰਧਾਨ ਮੰਤਰੀ ਮੋਦੀ ਦੇ ਵੀ ਸਿੱਧੀ ਗੱਲ ਆ ਗਈ ਹੈ ਕਿ ਇਹ ਜਿਹੜੀ ਕੁਰਸੀ ਹੈ, ਇਹ ਵੀ ਚੋਰੀ ਦੀ ਹੈ, ਕਿਉਂਕਿ ਵਾਰਾਣਸੀ ਦੇ ਵਿੱਚ ਪ੍ਰਧਾਨ ਮੰਤਰੀ ਪਿੱਛੇ ਚੱਲ ਰਹੇ ਸੀ, ਫਿਰ ਡੇਢ ਘੰਟਾ ਪਤਾ ਨਹੀਂ ਕੀ ਹੁੰਦਾ ਤੇ ਫਿਰ ਪ੍ਰਧਾਨ ਮੰਤਰੀ ਅੱਗੇ ਨਿਕਲ ਜਾਂਦੇ ਆ। ਪ੍ਰਧਾਨ ਮੰਤਰੀ ਵਾਰਾਣਸੀ ਦੇ ਵਿੱਚ ਵੀ ਹਾਰ ਰਹੇ ਸੀ, ਉੱਥੇ ਲੋਕ ਅੰਦੋਲਨ ਕਰ ਰਹੇ ਆ, ਤੇ ਜਿਹੜਾ ਪ੍ਰਧਾਨ ਮੰਤਰੀ ਦੇ ਉਲਟ ਖੜਾ ਸੀ, ਲੋਕ ਹਾਰ ਪਾਈ ਜਾਂਦੇ ਆ ਉਹਨਾਂ ਦੇ। ਸਮਾਜਵਾਦੀ ਪਾਰਟੀ ਤੇ ਕਾਂਗਰਸ ਹਾਰ ਪਾਈ ਜਾਂਦੇ ਆ, ਉਹਨੂੰ ਸਿਗਨਲ ਦੇਣ ਦੇ ਲਈ ਜਿੱਤਿਆ ਕਰਾਰ ਦਿੱਤਾ ਜਾ ਰਿਹਾ ਹੈ। ਇਹ ਕੁਰਸੀਆਂ ਵੀ ਚੋਰੀ ਦੀਆਂ ਤੇ ਬੈਠੇ ਆ, ਇਹਨਾਂ ਨੇ ਸਰਕਾਰ ਵੀ ਚੋਰੀ ਦੀ ਬਣਾਈ ਹੈ। ਹੁਣ ਦੇਖੋ ਤੁਸੀਂ, ਇਲੈਕਸ਼ਨ ਕਮਿਸ਼ਨ ਜਦੋਂ ਇਹ ਗੱਲ ਕਹਿੰਦਾ ਕਿ ਅਸੀਂ ਨਹੀਂ ਦੇਣਾ, ਰਿਕਾਰਡ ਨਹੀਂ ਦੇਣਾ 65 ਲੱਖ ਦਾ, ਤੇ ਕੋਰਟ ਵੱਲੋਂ ਝਾੜ ਪੈਂਦੀ ਹੈ ਵੀ ਤੁਸੀਂ ਅਗਲੇ ਦੀ ਵੋਟ ਵੀ ਕੱਟਤੀ, ਅਗਲੇ ਦੇ ਪੱਲੇ ਵੀ ਕੱਖ ਨਹੀਂ ਛੱਡਿਆ, ਤੇ ਉੱਤੋਂ ਕਹਿੰਦੇ ਅਸੀਂ ਦੱਸਣਾ ਵੀ ਨਹੀਂਗਾ ਵੀ ਕਾਰਨ ਕੀ ਹੈ। ਤੇ ਵੱਡੀ ਗੱਲ ਇਹ ਹੈ ਕਿ ਜਿਹੜੇ ਆਧਾਰ ਕਾਰਡ ਨੂੰ ਰਿਜੈਕਟ ਕਰਤਾ ਸੀ ਨਾ ਵੀ ਇਹ ਭਾਰਤ ਵਿੱਚ ਰਹਿਣ ਦੀ ਨਿਸ਼ਾਨੀ ਨਹੀਂ ਹੈ, ਜੇ ਤੁਹਾਡੇ ਕੋਲ ਆਧਾਰ ਕਾਰਡ ਹੈਗਾ ਇਹਦਾ ਮਤਲਬ ਇਹ ਨਹੀਂ you are the citizen of our India and country। ਉਸੇ ਆਧਾਰ ਕਾਰਡ ਨੂੰ ਫਿਰ ਮੰਗਾ ਕੇ ਉਹ 65 ਲੱਖ ਵੋਟ ਦੀ ਸੂਚੀ ਜਾਰੀ ਕਰ। ਇਹ ਹੁਣ ਵੈਲਿਡ ਡਾਕੂਮੈਂਟ ਹੋ ਗਿਆ। ਇਹ ਦੋਹਰੀ ਚਪੇੜ ਹੈ ਕੋਰਟ ਦੀ ਇਲੈਕਸ਼ਨ ਕਮਿਸ਼ਨ ਦੇ ਮੂੰਹ ਤੇ, ਜੋ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰਦਾ। ਬੜੀ ਹੈਰਾਨੀ ਵਾਲੀ ਗੱਲ ਹੈ ਤੇ ਬਹੁਤ ਹੀ ਘਿਨਾਉਣੀ ਗੱਲ ਹੈ ਕਿ ਇਲੈਕਸ਼ਨ ਕਮਿਸ਼ਨ ਕਿਸ ਕਦਰ ਤੱਕ ਗਿਰ ਸਕਦਾ ਹੈ। ਪਹਿਲਾਂ ਇਲੈਕਸ਼ਨ ਕਮਿਸ਼ਨ ਦੇ ਆਰੋਪ ਲੱਗਦੇ ਰਹੇ ਹੈ, ਬੀਜੇਪੀ ਵੀ ਲਾਉਂਦੀ ਰਹੀ ਹੈ ਆਪਦੇ ਸਮੇਂ ਦੇ ਵਿੱਚ, ਪਰ ਜਿਹੜੇ ਪ੍ਰੂਫ ਰਾਹੁਲ ਗਾਂਧੀ ਨੇ ਬੰਗਲੌਰ ਦੀ ਕਨਸਟੀਟਿਊਂਸੀ ਦੇ ਰੱਖੇ ਹੈ ਮਹਾਦੇਵਾਪੁਰਾ ਦੇ, ਉਸ ਤੋਂ ਬਾਅਦ ਸਬੂਤ ਆ ਗਏ ਪਬਲਿਕ ਦੇ ਵਿੱਚ। ਹੁਣ ਇਲੈਕਸ਼ਨ ਕਮਿਸ਼ਨ ਭੱਜ ਨਹੀਂ ਸਕਦਾ, ਜਵਾਬ ਨਹੀਂ ਦੇ ਸਕਦਾ ਕਿਸੇ ਚੀਜ਼ ਤੋਂ। ਕਿੱਡਾ ਛੋਟਾ ਤੇ ਬਚਪਨਾ ਵਾਲਾ ਜਵਾਬ ਸੀ ਜਦੋਂ ਰਾਹੁਲ ਗਾਂਧੀ ਕਹਿੰਦੇ ਸਾਨੂੰ ਲਿਸਟ ਦਿਓ, ਜੋ ਵੀ ਤੁਹਾਡਾ ਕਨਸਟੀਟਿਊਂਸੀ ਦੇ ਪੂਰੀ ਦੀ ਜੋ ਵੋਟ ਪਈ ਹੈ ਜਾਂ ਡਾਟਾ ਜਿਹੜਾ ਪ੍ਰੋਪਰ ਸਾਨੂੰ ਦਿਓ, ਸਾਰਾ ਸਾਰੇ ਇੰਡੀਆ ਦਾ ਦਿਓ। ਕਹਿੰਦੇ ਜੀ 3600 ਸਾਲ ਲੱਗ ਜਾਣਗੇ, ਕਹਿੰਦੇ ਇਹਨਾਂ ਨੂੰ ਡਾਟਾ ਪੜ੍ਹਦੇ ਪੜ੍ਹਦੇ। ਵੀ ਇਕੱਲੇ ਰਾਹੁਲ ਗਾਂਧੀ ਨੇ ਪੜ੍ਹਨਾ ਡਾਟਾ? ਬੂਥ ਲੈਵਲ ਤੇ ਲੋਕ ਨਹੀਂ ਬੈਠੇ, ਸਟੇਟ ਲੈਵਲ ਤੇ ਲੋਕ ਨਹੀਂ ਬੈਠੇ? ਬੂਥ ਲੈਵਲ ਦਾ ਰਾਹੁਲ ਗਾਂਧੀ ਨੂੰ ਕੀ ਪਤਾ? ਬੂਥ ਲੈਵਲ ਤੇ ਜਿਹੜੇ ਬੈਠੇ ਹੁੰਦੇ ਆ, ਬੂਥ ਇੰਚਾਰਜ ਹੁੰਦੇ ਆ, ਉਹਨਾਂ ਨੇ ਦੇਖਣਾ ਨਾ ਡਾਟਾ। ਇਹ ਕੋਈ ਜਵਾਬ ਨਹੀਂ ਹੁੰਦਾ। ਤੁਸੀਂ ਇਸ ਕਦਰ ਤੱਕ ਚਮਚੇ ਜਾਂ ਜੁੱਤੀ ਨਾ ਚੱਟੋ ਕਿ ਤੁਸੀਂ ਕਾਨੂੰਨ ਦੀਆਂ ਤੇ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਉਣ ਲੱਗ ਜਾਓ। ਇਹ ਗਲਤ ਹੈ। ਪਰ ਮਾਣਯੋਗ ਕੋਰਟ ਇੱਕ ਵਾਰੀ ਫਿਰ ਭਾਰਤੀ ਸੰਵਿਧਾਨ ਨੂੰ ਬਚਾਉਣ ਦੇ ਲਈ ਸਾਹਮਣੇ ਆਈ ਹੈ। ਹੁਣ ਡਾਟਾ ਪਬਲਿਕ ਦੇ ਵਿੱਚ ਹੋਊਗਾ। ਪਬਲਿਕ ਦੇ ਵਿੱਚ ਹੋਣ ਦਾ ਮਤਲਬ ਇਹ ਹੈ ਕਿ ਬਿਹਾਰ ਦੇ ਵਿੱਚ ਜੋ ਘਿਨਾਉਣੀ ਹਰਕਤਾਂ ਕਰਨ ਜਾ ਰਹੇ ਸੀਗੇ, ਉਸ ਤੋਂ ਬਾਅਦ ਦੂਜੀਆਂ ਸਟੇਟਾਂ 'ਚ ਕਰਨੀ ਸੀਗੀ, ਹੁਣ ਨਹੀਂ ਕਰ ਸਕਣਗੇ, ਕਿਉਂਕਿ ਬਹੁਤ ਧਾਂਦਲੀਆਂ ਕੀਤੀਆਂ ਹੋਣਗੀਆਂ 65 ਲੱਖ ਵੋਟ ਕੱਟਣ ਦੇ ਵਿੱਚ। ਮੁਸਲਮ ਵੋਟ ਕੱਟੀ ਗਈ ਹੋਊਗੀ, ਜਿਹੜੀ ਇਹਨਾਂ ਨੂੰ ਪੈਣੀ ਨਹੀਂ ਉਹ ਕੱਟੀ ਗਈ ਹੋਊਗੀ, ਖਾਸ ਖਿੱਤੇ ਨੂੰ ਟਾਰਗੇਟ ਕੀਤਾ ਗਿਆ ਹੋਊਗਾ। ਹੁਣ ਉਹ ਸਾਹਮਣੇ ਆ ਜਾਊਗਾ। ਬਹੁਤ ਬਹੁਤ ਧੰਨਵਾਦ ਕੋਰਟ ਦਾ। ਆਪਣੀ ਸਾਰਿਆਂ ਦੀ ਪੈਣੀ ਨਜ਼ਰ ਬਣੀ ਹੋਈ ਹੈ ਕਿ ਅੱਗੇ ਕੀ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।